ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਹੁਣ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਏ ਤੇ ਕੀ ਇਸ ਦਾ ਸਰਕਾਰੀ ਰੇਟ ਏ, ਇੱਕ ਗੱਟਾ ਦਾ ਕਿੰਨਾ ਜਿਹੜਾ ਕੰਡੇ ਤੇ ਬੰਨ੍ਹਿਆ ਜਾ ਰਿਹਾ ਹੈ ਤੇ ਇੱਕ ਗੱਟੇ ਦਾ ਜਿਹੜਾ ਰੇਟ ਕਿੰਨੇ ਇਹ ਆਪਣੇ ਪੈਸਿਆਂ ਦਾ ਇੱਕ ਗੱਟਾ ਬਣਦਾ। ਜਿਹੜਾ ਕਿਸਾਨ ਵੀਰੋ, ਇਹਦਾ ਜਿਹੜਾ ਸਰਕਾਰੀ ਰੇਟ ਏ ਝੋਨੇ ਦਾ 2399 ਰੁਪਈਏ ਪ੍ਰਤੀ ਕੁਆਂਟਲ ਇਸ ਦਾ ਰੇਟ ਏ ਤੇ ਜਿਹੜੀ ਆਪਣੀ ਲੇਬਰ ਏ ਪ੍ਰਤੀ ਗੱਟਾ ਜਿਹੜੀ ਕਿਸਾਨ ਦੇ ਕੋਲੋਂ ਕੱਟੀ ਜਾਣੀ ਏ 7.70 ਪੈਸੇ, ਜਿਹੜੀ ਕਿ ਇੱਕ ਗੱਟੇ ਦਾ ਆਪਣੀ ਲੇਬਰ ਕੱਟੀ ਜਾਣੀ ਕਿਸਾਨ ਦੇ ਕੋਲੋਂ। ਤੇ ਜਿਹੜੀ ਇਹਦੀ ਭਰਤੀ ਏ 37 ਕਿਲੋ 500 ਗ੍ਰਾਮ ਆਪਣੀ ਇਸ ਵਾਰ ਭਰਤੀ ਏ, ਪਿਛਲੇ ਸਾਲ ਵੀ ਇਹੋ ਭਰਤੀ ਸੀ। ਤੇ ਜਿਹੜਾ ਆਪਣਾ ਕੰਡਾ ਜਿਸ ਤੇ ਬੰਨ੍ਹਦੇ ਨੇ, ਕਈਆਂ ਮੰਡੀਆਂ ਦੇ ਵਿੱਚ 38 ਕਿਲੋ 200 ਗ੍ਰਾਮ ਤੇ ਬੰਨ੍ਹਦੇ ਨੇ, ਕਈਆਂ ਤੇ 400 ਗ੍ਰਾਮ ਤੱਕ ਵੀ ਬੰਨ੍ਹਦੇ ਨੇ। ਯਾਨੀ ਕਿ ਕਈਆਂ ਤੇ ਜਿਹੜਾ weight ਏ ਗੱਟੇ ਦਾ 700 ਗ੍ਰਾਮ ਕੀਤਾ ਗਿਆ ਤੇ ਕਈਆਂ ਤੇ 900 ਗ੍ਰਾਮ। ਬਾਕੀ ਤੁਹਾਡੇ ਏਰੀਆ ਦੇ ਵਿੱਚ, ਤੁਹਾਡੀ ਮੰਡੀ ਦੇ ਵਿੱਚ ਇਹ ਜਿਹੜਾ ਕੰਡਾ ਕਿੰਨੇ ਤੇ ਬੰਨ੍ਹਦੇ ਨੇ, ਜ਼ਰੂਰ ਆਪਣਾ ਕਮੈਂਟਾਂ ਦੇ ਵਿੱਚ ਆਪਣਾ ਦੱਸਿਆ ਜੇ ਤੇ ਕਿਹੜਾ ਤੁਹਾਡਾ ਏਰੀਆ ਹੈ ਕਿ 38 200 ਤੇ ਬੰਨ੍ਹਦੇ ਨੇ ਜਾਂ 400 ਤੇ ਬੰਨ੍ਹਦੇ ਨੇ। ਤੇ ਜੇਕਰ ਆਪਾਂ ਪੈਸਿਆਂ ਦੀ ਗੱਲ ਕਰੀਏ ਤਾਂ ਇੱਕ ਗੱਟਾ 37 ਕਿਲੋ 500 ਗ੍ਰਾਮ ਭਰਤੀ, ਤਾਂ ਜਿਹੜਾ ਦਾ ਇੱਕ ਗੱਟਾ 895.88 ਪੈਸਿਆਂ ਦਾ ਇੱਕ ਗੱਟੇ ਦਾ ਜਿਹੜਾ ਰੇਟ ਬਣੇਗਾ। ਤੇ ਬਾਕੀ ਆਪਣਾ ਜਿਹੜਾ ਕੰਡਾ ਕਿੰਨੇ ਤੇ ਬੰਨ੍ਹਦੇ ਨੇ, ਆਪਣਾ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਿਆ ਜੇ ਆਪਣਾ ਏਰੀਆ।